ਕਿਸਾਨ ਵੀਰੋ, ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਰੇ ਕਿਸਾਨ ਭਰਾਵਾਂ ਦਾ Tractors and Kheti Tec YouTube channel and Facebook page ਤੇ ਮੋਸਟ welcome ਹੈ ਤੇ ਆਸ਼ਾ ਕਰਦੇ ਹਾਂ ਕਿ ਮੇਰੇ ਸਾਰੇ ਕਿਸਾਨ ਵੀ ਠੀਕ ਠਾਕ ਵਧੀਆ ਹੋਣਗੇ। ਜੋ ਆਪਣੀ ਅੱਜ ਦੀ ਵੀਡੀਓ ਲੈ ਕੇ ਆਏ ਨਾ ਤੁਹਾਡੇ ਲਈ, ਕਾਫੀ ਡਿਮਾਂਡ ਸੀ ਇਸ ਵੀਡੀਓ ਦੀ ਕਿ ਵੀਡੀਓ ਦਿਖਾਓ, ਵੀਡੀਓ ਦਿਖਾਓ, ਤੇ ਵੀਡੀਓ ਅੱਜ ਲੈ ਕੇ ਆ ਗਏ ਹਾਂ ਕਿਸਾਨ ਵੀਰੋ। ਇਹ ਨੋਵੋ ਜਿਹੜਾ ਆਂਦਾ ਨਾ ਮਹਿੰਦਰਾ ਦਾ Novo ਛੇ ਸੌ ਪੰਜ D I P S, inline pump ਚ ਆਂਦਾ ਹੈ। ਨੈਚੁਰਲ ਐਸਪੀਰੇਟਡ ਇੰਜਨ ਆ, ਨਾ ਟਰਬੋ ਆ ਨਾ ਈ ਜੀ ਆਰ ਆ। ਤੇ ਇਹਦੇ 'ਚ ਨਾ ਨਵਾਂ ਕਲਰ ਆਇਆ ਸੀ, ਇਹ ਜਿਹੜਾ ਦੇਖ ਰਹੇ ਹੋ ਨਿਊ ਕਲਰ ਆਇਆ ਇਹਦੇ 'ਚ। ਤੇ ਇਹਦੇ ਕਾਫੀ ਕਮੈਂਟ ਆਉਂਦੇ ਪਏ ਸੀ ਕਿਸਾਨ ਵੀਰਾਂ ਦੇ ਮੈਨੂੰ। ਇਹ ਫੋਰ ਬਾਈ ਫੋਰ 'ਚ ਵੀ ਹੈਗਾ, ਫੋਰ ਬਾਈ ਟੂ 'ਚ, ਇਹ ਫੋਰ ਬਾਈ ਟੂ 'ਚ ਟੂ ਵੀਲ ਡਰਾਈਵ ਹੈ, ਫੋਰ ਵੀਲ ਡਰਾਈਵ ਵੀ ਆਉਂਦਾ। ਤੇ ਇਸ ਵੀਡੀਓ 'ਚ ਟੂ ਵੀਲ ਡਰਾਈਵ ਹੀ ਦਿਖਾਵਾਂਗੇ ਤੇ ਨਵਾਂ ਕਲਰ। ਤੇ ਬੜੇ ਚਿਰ ਤੋਂ ਡਿਮਾਂਡ ਆਉਂਦੀ ਪਈ ਸੀ ਵੀ ਦਿਖਾਓ, ਆਪਣਾ ਟਾਈਮ ਨਹੀਂ ਲੱਗਦਾ ਪਿਆ ਜਾਂ ਜੇ ਟਰੈਕਟਰ ਆਪਣੇ ਨੀਅਰੈਸਟ ਡੀਲਰਸ਼ਿਪ ਤੇ ਨਹੀਂ ਆਏ, ਜਿੱਦਾਂ ਹੀ ਆਏ ਆ ਤਾਂ ਆਪਾਂ ਵੀਡੀਓ ਲੈ ਕੇ ਤੁਹਾਡੇ ਲਈ ਆ ਗਏ ਹਾਂ। ਤਾਂ ਦੇਖ ਲਓ, ਕਰੋ ਚੈੱਕ ਨਵਾਂ ਕਲਰ, ਠੀਕ ਹੈ ਜੀ। ਛੇ ਸੌ ਪੰਜ D I P S Novo ਕਰ ਲਓ। B one S plus, S plus ਹੈ ਸ਼ਟਲ ਹੈ ਜਿਹੜਾ ਸ਼ਿਫਟ ਹੈ, ਠੀਕ ਹੈ ਜੀ। ਸ਼ਟਲ ਸ਼ਿਫਟ ਅੱਗੇ ਦੀਆਂ ਤੇ ਪਿੱਛੇ ਦੀਆਂ ਬਰਾਬਰ ਆ ਸਪੀਡਾਂ ਦੀਆਂ, ਗੇਅਰ ਸਪੀਡਾਂ। ਤੇ ਪੰਜ ਫੋਰਵਰਡ ਗੇਅਰ ਆ ਇਹਦੇ ਤੇ ਤਿੰਨ ਦੂਜੇ ਆ, ਲੋ, ਹਾਈ, ਮੀਡੀਅਮ। ਤੇ ਜਿਹੜਾ ਇਹਦੇ 'ਚ ਚੇਂਜ ਕੀਤਾ ਨਾ ਕੰਪਨੀ ਨੇ, ਉਹ ਕਿਸਾਨ ਵੀਰੋ ਮੇਨ ਕੀਤਾ ਇਹਦੇ ਕਲਰ 'ਚ, ਸ਼ੋਅ ਦਾ ਕਲਰ ਚੇਂਜ ਕਰਤਾ, ਇਹਦੀ ਮਡਗਾਰਡ ਚੇਂਜ ਕਰਤੇ ਆ ਕਲਰ। ਤੇ ਇੱਕ ਜਿਹੜਾ ਚੇਂਜ ਕੀਤਾ ਉਹ ਇਹਦੇ ਕੀਤਾ ਰਿਮਾਂ ਦਾ ਕਲਰ ਚੇਂਜ ਆ, ਵੇਖ ਲਓ ਵਾਈਟ ਕਲਰ ਦੇ ਰਿਮ ਕਰਤੇ ਆ ਅਗਲੇ ਵੀ ਤੇ ਪਿਛਲੇ ਵੀ, ਪਹਿਲੇ 'ਚ ਦੂਜੇ ਆਉਂਦੇ ਸੀ ਸਿਲਵਰ। ਤੇ ਇੱਕ ਜਿਹੜਾ ਚੇਂਜ ਕੀਤਾ ਇਹਦੇ ਇੰਜਨ ਦਾ, ਇਹਦੇ ਹਿੱਸੇ ਦਾ, ਇਹ ਦੇਖ ਲਓ, ਇਹ ਜਿਹੜਾ ਕਲਰ ਆ ਨਾ ਇੰਜਨ ਦਾ, ਜਿੱਦਾਂ ਹਿੱਸੇ ਦਾ, ਇਹ ਬੈਟਰੀ ਬਾਕਸ ਦਾ ਪੂਰਾ ਬਲੈਕ ਕਰਤਾ, ਕਾਲਾ। ਪਹਿਲੇ ਉਹ ਗ੍ਰੇ ਕਲਰ 'ਚ ਆਉਂਦਾ ਰਿਹਾ ਸਿਸਟਮ, ਠੀਕ ਹੈ ਜੀ। ਤੇ ਇਹਦੀ ਆਵਾਜ਼ ਵੀ ਸੁਣਾਵਾਂਗਾ ਤੁਹਾਨੂੰ ਸਟਾਰਟ ਕਰਕੇ। ਤੇ ਹੁਣ ਨਾ ਇਹਦਾ ਇੰਜਨ ਵੀ ਦਿਖਾ ਦਿੰਦਾ ਮੈਂ ਖੋਲ੍ਹ ਕੇ, ਇੰਜਨ ਦਾ ਵੀ ਕਲਰ ਚੇਂਜ ਕਰਤਾ, ਬਲੈਕ ਕਰਤਾ ਬਿਲਕੁਲ। ਆਹ ਦੇਖ ਲਓ, ਨਾਲ ਹੀ ਸ਼ੋਅ ਤਾਂ ਚੱਲ ਗਈ ਆ, ਠੀਕ ਹੈ ਜੀ। ਕਰੋ ਚੈੱਕ, ਸ਼ੋਅ ਦਾ ਹੋ ਗਿਆ ਚੇਂਜ ਕਲਰ, ਇੱਧਰੋਂ ਚੈੱਕ ਕਰ ਲਓ। ਤੇ ਉਸ ਤੋਂ ਬਾਅਦ ਇੰਜਨ ਦਾ ਕਲਰ ਚੇਂਜ ਆ, ਦੇਖੋ ਇੰਜਨ ਦਾ ਕਲਰ ਬਲੈਕ ਆ, ਕਾਲਾ ਸਾਰਾ ਹਿੱਸੇ ਦਾ। ਰਿਮ ਆ ਜਿਹੜੇ ਉਹ ਵਾਈਟ ਕਲਰ 'ਚ ਕਰਤੇ ਆ, ਦੇਖ ਲਓ ਚਿੱਟੇ ਕਲਰ 'ਚ, ਠੀਕ ਆ। ਚੈੱਕ ਚੈੱਕ, ਇਹ ਸਾਰਾ ਸਿਸਟਮ ਪੰਪ ਪੁੰਪ ਜਿੰਨਾ ਵੀ ਆ ਇਹ ਬਲੈਕ ਕਲਰ 'ਚ ਹੋ ਗਿਆ ਸਿਸਟਮ। ਬੋਸ਼ ਦਾ ਪੰਪ ਹੈ ਵੈਸੇ, ਇਨਲਾਈਨ ਚਾਰ ਸਿਲੰਡਰ ਇੰਜਨ ਹੈ ਇਹਦਾ ਟਰੈਕਟਰ ਦਾ, ਠੀਕ ਹੈ ਜੀ। ਚਾਰ ਨੋਜ਼ਲਾਂ ਚੈੱਕ ਕਰੋ। ਤੇ ਉਸ ਤੋਂ ਬਾਅਦ ਜਿਹੜੀ ਰਹਿ ਗਈ ਗੱਲ ਕਿਸਾਨ ਵੀਰੋ, ਇਹਦੇ ਬਾਕੀ ਕਲਰ ਉਹੀ ਆ, ਜਿਹੜੀ ਚੀਜ਼ ਆ ਇਹ ਵੀ ਕਲਰ ਉਹੀ ਆ ਪੱਟੀ ਦਾ, ਮਡਗਾਰਡਾਂ ਦਾ ਕਲਰ ਚੇਂਜ ਕਰਤਾ। ਤੇ ਇਹਦੀ ਜੇ P T O H P ਵਗੈਰਾ ਦੀ ਗੱਲ ਕਰ ਲਈਏ ਟਰੈਕਟਰ ਦੀ, ਤੇ ਆਹ ਦੇਖ ਲਓ P T O H P ਇਹਦੀ ਫੋਰਟੀ ਸਿਕਸ ਅਪਰੋਕਸ ਤੇ ਟੂ ਸਿਕਸਟੀ ਸੈਵਨ ਇਹਦੀ ਉਹ ਆ ਜਿਹੜੀ ਹੁੰਦੀ ਆ ਐਸ ਐਫ ਸੀ। ਤੇ ਆਹ ਦੇਖ ਲਓ ਬੈਕ ਹਿੱਸਾ, ਬੈਕ ਵੀ ਆ ਪੂਰੇ ਹਿੱਸੇ ਦਾ ਬਲੈਕ ਕਰਤਾ ਕਲਰ, ਠੀਕ ਹੈ ਜੀ।
ਇਹ ਡਬਲ ਡੀ ਡੀ ਬਾਲ ਆ, ਰਿਮ ਚਿੱਟੇ ਕਲਰ ਚ ਆ ਗਏ ਦੋਨੋਂ ਸਾਈਡ ਤੋਂ, ਡਬਲ ਜੈਕ ਆ ਗਏ, ਠੀਕ ਆ। ਕਰੋ ਚੈੱਕ। ਇਹ ਰਿਫਲੈਕਟਰ ਆ ਗਿਆ ਸੀਟ ਦੀ ਬੈਕ ਸਾਈਡ ਤੇ। ਉੱਪਰੋਂ ਵੀ ਤੁਹਾਨੂੰ ਮੈਂ ਲੁੱਕ ਦਿਖਾ ਦੇਣਾ ਟਰੈਕਟਰ ਦੀ। ਆ ਦੇਖੋ, ਇਹ ਆ ਗਿਆ ਸਿਸਟਮ, ਠੀਕ ਹੈ ਜੀ, ਕਰ ਲਓ ਚੈੱਕ। ਹੁਣ ਆਪਾਂ ਇਹਦੀ ਆਵਾਜ਼ ਸੁਣਾਉਂਦੇ ਹਾਂ ਟਰੈਕਟਰ ਦੀ ਨਾ, ਸ਼ੋਅ ਕਰ ਲੈਂਦੇ ਹਾਂ ਬੰਦ ਤੇ ਆਵਾਜ਼ ਸੁਣਾਉਂਦੇ ਹਾਂ ਸਟਾਰਟ ਕਰਕੇ ਟਰੈਕਟਰ ਦੀ। ਤੁਹਾਨੂੰ ਆਵਾਜ਼ ਸੁਣਿਓ। ਹਾਈ ਲੋ ਕਰਨੇ ਆ, ਨਿਊਟਰਲ ਇੱਥੋਂ ਇਹ ਵੀ ਨਿਊਟਰਲ ਹੋਏਗਾ ਤਾਂ ਹੀ। ਆ ਵੇਖਿਓ, ਇਹ ਗੇਅਰ ਪਾਵਾਂਗੇ ਤਾਂ ਉਹ ਐਨ ਵਾਲੀ ਲਾਈਟ ਬੁੱਝ ਗਈ ਆ, ਇਹਨੂੰ ਨਿਊਟਰਲ ਕਰਾਂਗੇ ਤੇ ਐਨ ਵਾਲੀ ਜਾਗੀ ਆ ਜਿਹੜੀ ਲਾਈਟ, ਠੀਕ ਹੈ ਜੀ। ਤੇ ਐਨ ਤੇ ਹੀ ਸਟਾਰਟ ਹੋਣਾ ਨਾ। ਆ ਦੇਖ, ਕਰ ਲਓ ਚੈੱਕ, ਹੋ ਗਿਆ ਨਾ ਜੀ। ਆਵਾਜ਼ ਕਰਿਓ ਚੈੱਕ, ਥੱਲੋਂ ਚੈੱਕ ਕਰਾਉਣਾ ਤੁਹਾਨੂੰ ਆਵਾਜ਼ ਮੈਂ ਟਰੈਕਟਰ ਦੀ। ਇਹ ਕਰੋ ਚੈੱਕ, ਕਰੋ ਚੈੱਕ, ਠੀਕ ਹੈ ਜੀ। ਇਹ ਸ਼ਟਲ ਗੇਅਰ ਹੈ ਇਹਦਾ, ਅੱਗੇ ਦੀਆਂ ਪਿੱਛੇ ਦੀਆਂ ਸਪੀਡਾਂ ਬਰਾਬਰ ਆ। ਆਵਾਜ਼ ਵੀ ਚੈੱਕ ਕਰ ਲਈਏ। ਬਾਕੀ ਜੇ ਇਹਦੇ ਰੇਟ ਦੀ ਗੱਲ ਕਰੀਏ ਨਾ, ਇਹਦੇ ਪ੍ਰਾਈਸ ਤੇ ਰੇਟ ਇਹਦਾ ਸੇਮ ਹੀ ਹੈ ਪਹਿਲੇ ਵਾਲਾ ਹੀ, ਰੇਟ 'ਚ ਕੋਈ ਇਹਦੇ ਫਰਕ ਨਹੀਂ ਪਿਆ, ਸਿਰਫ ਕਲਰ ਚੇਂਜ ਕੀਤਾ ਕੰਪਨੀ ਨੇ। ਹੋਰ ਭਾਜੀ ਕੀ ਹਾਲ ਜੇ?
ਵਧੀਆ।
ਠੀਕ ਠਾਕ। ਲੈ ਆਂਦਾ ਨਵਾਂ ਕਲਰ ਫਿਰ?
ਹਾਂ, ਇਹ ਟਰੈਕਟਰ ਨਵਾਂ ਰੰਗ ਆਇਆ ਜੀ।
ਅੱਛਾ, ਤੇ ਇਹਦੇ 'ਚ ਕੋਈ ਚੇਂਜ ਕੀਤਾ ਰੇਟ 'ਚ ਕਿ ਜਾਂ ਸੇਮ ਹੀ ਆ?
ਨਹੀਂ, ਰੇਟ ਦਾ ਥੋੜਾ ਜ਼ਿਆਦਾ ਵਾ ਇਹਦਾ ਨਾਲੋਂ।
ਜ਼ਿਆਦਾ? ਕਿੰਨਾ ਕੁ ਫਰਕ ਆ ਆਈਡੀਆ?
ਵੀਹ ਕੁ ਹਜ਼ਾਰ ਰੁਪਏ ਦਾ ਫਰਕ ਹੈ।
ਵੀਹ ਕੁ ਹਜ਼ਾਰ ਦਾ ਰੇਟ ਦਾ ਕਿਸਾਨ ਵੀਰੋ ਹੈਗਾ, ਉੱਨੀ ਇੱਕੀ ਦਾ ਪੰਦਰਾਂ ਵੀਹ ਹਜ਼ਾਰ ਦਾ ਫਰਕ ਹੈਗਾ ਉਹ। ਬਾਕੀ ਰੇਟ ਦੀ ਕੋਈ ਗੱਲ ਨਹੀਂ, ਉਹ ਤੇ ਜਦੋਂ ਮੌਕੇ ਤੇ ਲੈਣਾ ਹੋ ਜਾਏਗਾ। ਤੇ ਕੀ ਭਾਜੀ ਇਹਦਾ ਚੱਲਦਾ ਪਿਆ ਰੇਟ ਇਸ ਲਈ?
ਇਹਦਾ ਇਹ ਵੇਲੇ ਚੱਲਦਾ ਪਿਆ ਅੱਠ ਲੱਖ ਪਚਵੰਜਾ ਹਜ਼ਾਰ ਰੁਪਏ।
ਅੱਠ ਲੱਖ ਪਚਵੰਜਾ, ਮੀਨਿੰਗ ਕਿ ਸਾਢੇ ਕੁ ਅੱਠ ਲੱਖ ਰੁਪਏ ਦਾ। ਤੇ ਬਾਕੀ ਕਾਗਜ਼ ਵਿੱਚ ਹੀ ਆ ਸਾਰਾ ਔਨ ਰੋਡ ਨਾ?
ਨਹੀਂ, ਇਕੱਲਾ ਟਰੈਕਟਰ ਹੀ ਹੈ।
ਅੱਛਾ, ਕੱਲਾ ਟਰੈਕਟਰ, ਬਾਕੀ ਕਾਪੀ ਦੇ ਪੈਸੇ ਅਲੱਗ ਤੋਂ।
ਆਪਸ਼ਨ ਚ।
ਸਾਢੇ ਕੁ ਅੱਠ ਲੱਖ ਰੁਪਇਆ ਰੇਟ ਆ, ਤਾਂ ਆਰ ਸੀ ਇੰਸ਼ੋਰੈਂਸ ਭਾਜੀ ਕਹਿੰਦੇ ਇਹਦਾ ਵੱਖਰਾ। ਤਾਂ ਕਿੱਦਾਂ ਰਿਸਪੌਂਸ ਆਇਆ ਭਾਜੀ ਇਹਦਾ? ਦਿੱਤੇ ਟਰੈਕਟਰ ਇਸ ਕਲਰ 'ਚ?
ਬਹੁਤ ਵਧੀਆ ਜੀ, ਹਾਂਜੀ, ਜਿੰਨੇ ਵੀ ਟਰੈਕਟਰ ਗਏ ਆ, ਬੜਾ ਮਾਰਕੀਟ ਵਿੱਚ ਇਹਦਾ ਬੜਾ ਸਕੋਪ ਆ, ਬਹੁਤ ਜ਼ਿਆਦਾ।
ਹਾਂਜੀ, ਤੇ ਉਹ ਜ਼ਿਆਦਾ ਚੱਲਦਾ ਪਿਆ ਪਹਿਲੇ ਵਾਲਾ ਕਿ ਜਾਂ ਇਹ ਵਿਕਦਾ ਪਿਆ ਹੁਣ ਜ਼ਿਆਦਾ?
ਬਹੁਤ। ਤੇ ਉਹ ਤਾਂ ਪਹਿਲਾਂ ਹੈ ਹੀ ਹੈ ਤੇ ਪਰ ਹੁਣ ਨਵਾਂ ਆਇਆ ਨਾ, ਪਰ ਜ਼ਿਆਦਾ ਲੋਕਾਂ ਰੰਗ ਇਹ ਪਹਿਲਾਂ ਬੜੇ ਚਿਰ ਦੀ ਡਿਮਾਂਡ ਸੀ ਜਦੋਂ ਦਾ ਚੈਰੀ ਕਲਰ ਆਇਆ ਸੀਗਾ।
ਹੈਂ, ਹਾਂਜੀ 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 ਜਦੋਂ ਦਾ ਸੀ ਆਰ ਡੀ ਆਈ 'ਚ ਵੀ ਆਉਂਦਾ ਹੈ।
ਹਾਂ, ਕੰਪਨੀ ਨੇ ਫਿਰ ਹੁਣ ਇਹਨੂੰ ਮਹੀਨਾ ਕੁ ਹੋਇਆ ਅੱਜ ਦਿੱਤੇ ਨੂੰ, ਤੇ ਹੁਣ ਬੜਾ ਵਧੀਆ ਮਾਰਕੀਟ ਵਿੱਚ ਉਹ ਉਹਨੂੰ ਘੱਟ ਤੋਂ ਇਹਨੂੰ ਲੋਕੀ ਜ਼ਿਆਦਾ ਪਸੰਦ।
ਅੱਛਾ, ਜ਼ਿਆਦਾ ਉਹ ਮੇਰੇ ਖਿਆਲ ਨਾਲ ਡਿਸਕੰਟੀਨਿਊ ਹੋ ਜਾਣਾ ਉਹਨਾਂ ਨਾ, ਬੰਦ ਹੋ ਜਾਏਗਾ ਉਹ ਜਦੋਂ ਇਹ ਆ ਗਿਆ ਤੇ ਹਜੇ ਕੁਛ ਟਾਈਮ ਬਾਅਦ।
ਅਜੇ ਕੁਝ ਕਹਿ ਨਹੀਂ ਸਕਦੇ। ਹਾਂ, ਅਜੇ ਚੱਲਦਾ ਪਿਆ, ਹਾਂਜੀ, ਅਜੇ ਚੱਲਦਾ ਪਿਆ, ਅਜੇ ਹੈਗੇ, ਹਾਂਜੀ, ਅਜੇ ਚੱਲਦਾ ਪਿਆ।
ਠੀਕ ਆ। ਤੇ ਜਿਹੜੀ ਗੱਲ ਕਰੀਏ ਫੋਰ ਬਾਈ ਫੋਰ 'ਚ ਵੀ ਦਿੱਤੇ ਟਰੈਕਟਰ?
ਇਹ 'ਚ ਫੋਰ ਬਾਈ ਫੋਰ 'ਚ ਵੀ ਦਿੱਤੇ ਆ।
ਫੋਰ ਬਾਈ ਫੋਰ 'ਚ ਵੀ ਹੈਗਾ, ਫੋਰ ਬਾਈ ਟੂ 'ਚ ਅਗਲੀ ਵੀਡੀਓ ਕਿਸਾਨ ਵੀਰੋ ਤੁਹਾਨੂੰ ਦਿਖਾਵਾਂਗੇ। ਤੇ ਫੋਰ ਬਾਈ ਫੋਰ ਦਾ ਕੀ ਰੇਟ ਰੱਖਿਆ ਭਾਜੀ?
ਉਹਦਾ ਨੌ ਸੱਠ ਜੀ, ਨੌ ਲੱਖ, ਨੌ ਲੱਖ ਸੱਠ ਹਜ਼ਾਰ।
ਨੌ ਸੱਠ ਤੇ ਇਹਦਾ ਅੱਠ ਪਚਵੰਜਾ, ਮੈਨੂੰ ਲੱਖ ਕੁ ਰੁਪਈਏ ਦਾ ਫਰਕ ਅਪਰੋਕਸ ਬਣ ਗਿਆ।
ਹਾਂ, ਅੱਠ ਪਚਵੰਜਾ, ਹਾਂ, ਲੱਖ ਸਵਾ ਲੱਖ ਦੇ ਲਗਭਗ।
ਹਾਂ, ਇੰਨਾ ਕੁ ਕਿਸਾਨ ਵੀਰੋ ਫਰਕ ਹੈਗਾ ਇਹਦਾ। ਔਨ ਰੋਡ ਜਾਂਦੇ ਜਾਂਦੇ ਲੱਖ ਸਵਾ ਲੱਖ ਰੁਪਏ ਦਾ ਫਰਕ ਪੈ ਜਾਣਾ ਫੋਰ ਬਾਈ ਫੋਰ 'ਚ ਤੇ ਫੋਰ ਬਾਈ ਟੂ 'ਚ। ਬਾਕੀ ਸੇਮ ਸਾਰਾ ਟਰੈਕਟਰ ਉਹੀ ਆ ਫੋਰ ਬਾਈ ਫੋਰ ਵਾਲਾ, ਸਿਰਫ ਅਗਲੇ ਚੱਕਿਆਂ ਦਾ ਤੁਹਾਨੂੰ ਪਤਾ ਉਹ ਵੱਡੇ ਆ ਜਾਂਦੇ ਆ ਫੋਰ ਬਾਈ ਫੋਰ 'ਚ। ਬਾਕੀ ਰੰਗ ਤਿੰਨ ਚੀਜ਼ਾਂ 'ਚ ਚੇਂਜ ਕੀਤਾ ਇਹਦੇ। ਇਹਦੀ ਜਿਹੜੀ ਬਾਡੀ ਦਾ ਕਲਰ ਆ ਉੱਪਰੋਂ ਸ਼ੋਅ ਸ਼ਾਹ ਦਾ ਇੱਕ ਉਹ ਚੇਂਜ ਕਰਤਾ, ਠੀਕ ਹੈ ਜੀ। ਤੇ ਇੱਕ ਜਿਹੜਾ ਕਲਰ ਇਹ ਚੇਂਜ ਹੋਇਆ ਇਹਦੇ ਇੰਜਨ ਦਾ, ਇੰਜਨ ਹਿੱਸਾ ਜਿੰਨਾ ਵੀ ਆ, ਪਹਿਲੇ 'ਚ ਆਉਂਦਾ ਰਿਹਾ ਗ੍ਰੇ ਕਲਰ, ਇਹਦੇ 'ਚ ਆ ਗਿਆ ਬਲੈਕ। ਤੇ ਇੱਕ ਇਹਦਾ ਹੋਇਆ ਰਿਮਾਂ ਦਾ ਚੇਂਜ, ਰਿਮ ਉਹਦੇ 'ਚ ਆਉਂਦੇ ਰਿਹਾ ਸਿਲਵਰ, ਇਹਦੇ 'ਚ ਆ ਗਿਆ ਵਾਈਟ ਕਲਰ 'ਚ ਰਿਮ, ਠੀਕ ਹੈ ਜੀ।
ਰਿਮਾਂ ਦਾ।
ਇਹ ਫਰਕ ਪਿਆ ਇਹਦੇ 'ਚ, ਤਿੰਨ ਕੁ ਚੀਜ਼ਾਂ ਦਾ ਚੇਂਜ ਕੀਤਾ, ਬਾਕੀ ਉਹੋ ਹੀ ਆ ਸਾਰਾ ਟਰੈਕਟਰ। ਤੇ ਬਾਕੀ ਆ ਵੇਖ ਲਓ, ਸਿਸਟਮ ਵਧੀਆ, ਇੱਧਰੋਂ ਦੋਨੋਂ ਸਾਈਡ ਤੇ ਹੈਂਡਲ ਦਿੱਤੇ ਆ ਫੜ ਕੇ ਉੱਪਰ ਚੜ੍ਹਨ ਲਈ, ਕੰਫਰਟੇਬਲ ਆ ਮੀਨਿੰਗ ਖੁੱਲ੍ਹਾ। ਡਿਫਰੈਂਸ਼ੀਅਲ ਲੋਕ ਵੀ ਹੈਗਾ ਇਹਦੇ 'ਚ, ਉਹ ਸਾਹਮਣੇ ਸੀਟ ਐਡਜਸਟੇਬਲ ਅੱਗੇ ਪਿੱਛੇ ਕਰ ਸਕਦੇ ਹੋ। I P T O independent P T O ਵਾਲਾ ਕਲੱਚ ਆ ਦੇਤਾ। ਇਹ ਇਹਦਾ ਦੂਜਾ ਪੀ ਟੀ ਓ ਵਾਲਾ ਲੀਵਰ ਆ। ਡਬਲ ਕਲੱਚ ਆ ਟਰੈਕਟਰ। ਡਿਊਲ ਕਲੱਚ ਉਹ ਹੁੰਦਾ ਜਿਹਦੇ ਗੇਅਰ ਪਲੱਸ ਜਿਹੜੇ ਪੀ ਟੀ ਓ ਆ ਉਹ ਇਹ ਵਾਲੇ ਕਲੱਚ ਤੋਂ ਚੱਲੇ, ਉਹ ਡਿਊਲ, ਤੇ ਜਿਹਦੇ ਗੇਅਰ ਚੱਲਣੇ ਇਹ ਵਾਲੇ ਕਲੱਚ ਤੋਂ ਤੇ ਪੀ ਟੀ ਓ ਚੱਲੇ ਇਹ ਕਲੱਚ ਤੋਂ, ਇਹ ਜਿਹੜਾ ਲੀਵਰ ਆ, ਠੀਕ ਹੈ ਜੀ, ਉਹ ਹੋ ਗਿਆ ਡਬਲ ਤੇ ਡਬਲ ਕਲੱਚ 'ਚ ਆ ਟਰੈਕਟਰ, ਠੀਕ ਹੈ ਜੀ। ਤੇ ਜੇ ਲਿਫਟ ਦੀ ਗੱਲ ਕਰ ਲਈਏ ਇਹਦੀ ਕੈਪੈਸਿਟੀ, ਤੇ ਲਿਫਟ ਵੀ ਮੇਰੇ ਖਿਆਲ ਨਾਲ ਇਹਦੀ ਬਾਈ ਸੌ ਕੇ ਜੀ ਦੀ ਆ, ਮਹਾ ਲਿਫਟ ਹਾਈਡਰੋਲੀ ਆ, ਅੱਠ ਕੁਆਂਟਲ ਤੋਂ ਜ਼ਿਆਦਾ ਹੀ ਆ। ਤੇ ਸੋਲਾਂ ਨੌ ਅਠਾਈ ਦੇ ਬੈਕ ਟਾਇਰ ਆ, ਸੱਤ ਪੰਜਾਹ ਸੋਲਾਂ ਦੇ ਫਰੰਟ ਆ। ਤੇ ਠੀਕ ਹੈ ਕਿਸਾਨ ਵੀਰੋ, ਫਿਰ ਆਸ਼ਾ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਏਗੀ, ਪਸੰਦ ਆਈ ਹੋਏਗੀ, ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਨਵਾਂ ਕਲਰ। ਤੇ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ।